ਸਭ ਦੇ ਪੋਤੀ ਹੋਈ ਆ ਬਹੁਤ ਬਹੁਤ ਧੰਨ ਜਿੰਨੀਆਂ ਵੀ ਰੱਖਿਆ ਹੋ ਰਿਹਾ ਐਗਜ਼ਾਮੀਨਰਸ ਨਾਲ ਹੋ ਰੀਆਂ ਸਾਰਿਆਂ ਦੇ ਵਿੱਚ ਹੀ ਹਰੇਕ ਬਿੰਦ ਦੇ ਵਿੱਚ ਕੁੜੀਆਂ ਮੁੰਡਿਆਂ ਨਾਲੋਂ ਮੋੜੇ ਜਾਂਦੇ ਡਰ ਗਿਆ ਹੁੰਦੇ ਐ ਕੋਈ ਨਾ ਕੋਈ ਤੇ ਕਦੇ ਨੇ ਲਿਖਿਆ ਸੀ ਕਿ ਪੁੱਤ ਬਣਾਉਣ ਜਮੀਨਾ ਪੁੱਤ ਬਣਾਉਣ ਜਮੀਨਾ ਈਆਂ ਦੁੱਖ ਮਣਾਉਂਦੀ ਜਾਂਦੇ ਐ ਹੈ ਤੇ ਮੇਰੇ ਮਨ ਨੂੰ ਬੜੀ ਗੁੱਸੇ ਹੋਈ ਇਦੋਂ ਨੇ ਕਿਹਾ ਵੀ ਮੈਂ ਆਪਣੀ ਪੋਤੀ ਨੂੰ ਐਸਪੀ ਬਾਂਡ ਬਣਾਉਣਾ ਵੈਰੀ ਗੁੱਡ ਕੀ ਬਾਤ ਕਦਾਂ ਵਧੀਆ ਸੁਪਨਾ ਹੈ ਮੇਰਾ ਕਹਿੰਦਾ ਮੈਂ ਉਹਨੂੰ ਐਸਪੀ ਬਣਾਉਣਾ ਐਸਪੀ ਤੇ ਮਾਂ ਤੇ ਪਿਓ ਬੈਠੇ ਨੇ ਇੱਕ ਲੜਕੀ ਦੇ ਜਵਾਨ ਲੜਕੀ ਆ ਸਾਵੇਂ 11ਵੀਂ ਚ ਪੜ੍ਹਦੀ ਆ ਕਹਿੰਦੇ ਹੁਣ ਇਹਦਾ ਵਿਆਹ ਕਰਦੀ ਏ ਤੇ ਉਹ ਕੁੜੀ ਦੇ ਕੰਨੀ ਪਿੰਖ ਪੈ ਗਈ ਵੀ ਇਹਦੀ ਮੇਰੇ ਵਿਆਹ ਦੀਆਂ ਕਰਦਾ ਕਰ ਰਹੇ ਨੇ ਮੈਂ ਪਰਮਾਤਮਾ ਕੋਨੇ ਆਪਣੀ ਮਾਂ ਨੂੰ ਗਿਆ ਦੋ ਚਰ ਲੈਣਾ ਆ ਮਾਏ ਨੀ ਮਾਏ ਸੁਣ ਮੇਰੀ ਮਾਏ ਮਾਏ ਨੀ ਮਾਏ ਸੁਣ ਮੇਰੀ ਮਾਏ ਕਿਉਂ ਐਡੀ ਕਾਲੀ ਹੋਈ ਨੇ ਮੇਰੇ ਕੰਤ ਨੂੰ ਟੋਲ ਨਾ ਲਈ ਤੇ ਮੈਨੂੰ ਮੂੰਹੋਂ ਤੋਰਨ ਨਾ ਲਈ ਕਿਉਂ ਕਾਲੀ ਹੋਈ ਨੇ ਅਜੇ ਮੈਂ ਪੜਨਾ ਕਾਲ ਜੇ ਜਾਣਾ ਅਜੇ ਵੀ ਰਾਹ ਸੰਗ ਲੜ ਲੜਾਣਾ ਬਾਪੂ ਤੋਂ ਬਾਪੂ ਤੋਂ ਮਧਾਈ ਲੈਣੀ ਵੀਰਾ ਤੋਂ ਵੰਡਾਈ ਲੈਣੀ ਤੇਰੀ ਗੋਦ 'ਚ ਬਹਿ ਕੇ ਅੰਮੀਏ ਤੇਰੀ ਗੋਦ 'ਚ ਬਹਿ ਕੇ ਅੰਮੀਏ ਅਜੇ ਮੈਂ ਨਿਕ ਰਜਾਈ ਰਾਣੀ ਮੇਰੇ ਕੰਤਰੀਆਂ ਕੋਲ ਗਲ ਲੱਗੀ ਤੇ ਮੈਨੂੰ ਭੂਉਂ ਤੋਰਨ ਲੱਗੀ ਕਿਉਂ ਕਾਲੀ ਹੋਈ ਨਹੀਂ ਨਹੀਂ ਮੈਲੀ ਅੱਜ ਇਹ ਕਿੰਨੇ ਵਿੱਚ ਸੋਰ ਮਚਾਉਣਾ ਮਾਏ ਨੀ ਮਾਏ ਸਣੀ ਮੇਰੀ ਮਾਏ ਮਨ ਮੇਰੀ ਅਰਜੋਈ ਬੇਵੀ ਅਰਜੋਈ ਮੇਤਲ ਨੇ ਮੇਰੇ ਸੋਡੇ ਭਰਾ ਨੇ ਇਹਨਾਂ ਦੇ ਘਰ ਬੋਤੀ ਨੇ ਜਨਮ ਲਿਆ ਸਾਡੇ ਵਿੱਚ ਰੌਣਕ ਆਈ ਆ ਰਾਣਾ ਸਾਹਿਬ ਮੈਂ ਸਾਰਿਆਂ ਵੱਲੋਂ ਤੇ ਪਾਰਕ ਕਮੇਟੀ ਵੱਲੋਂ ਵੀ ਤੁਹਾਨੂੰ ਆਪਣੇ ਦਿਲ ਦੀਆਂ ਢਮਾਈਆਂ ਤੋਂ ਮੁਬਾਰਕਬਾਦ ਦਿੰਦਾ ਐ ਇਸੇ ਖੁਸ਼ੀ ਤੇ ਬੈਠ ਜਿੱਥੇ ਅਜ ਰਣਾ ਸਾਹਿਬ ਉਹ ਨੰਨੀ ਬੇਟੀ ਦੀ ਆਉਣ ਦੀ ਖੁਸ਼ੀ ਦੇ ਵਿੱਚ ਮੂੰਹ ਮਿੱਠਾ ਕਰਵਾ ਰਹੇ ਨੇ ਉੱਥੇ ਨਾਲ ਹੀ ਰਣਾ ਸਾਹਿਬ ਜੀ ਸਾਨੂੰ ਇਸ ਪੰਕਤ ਵਾਸਤੇ 2100 ਰੁਪਇਆ ਦੇ ਰਹੇ ਨੇ ਮੇਰੇ ਦਾਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਦਾਦਾ ਮੈਂ ਦੱਸਣਾ ਲੱਗਾ ਸੀ ਦੂਮਣ ਲਈ 9068 ਹਾਰ ਦੇ ਵਿੱਚ ਫੈਮਿਲੀ ਵੈਲਫੇਅਰ ਤੋਂ ਮੈਂ ਤੁਹਾਨੂੰ ਲੁਕਰਾਸਾ ਪਸਤਾਗਾ ਜਿਹਨੇ ਚਾਨੂ ਚੱਡੀਗੜ੍ਹ ਦਾ ਟੂਰ ਥੀਟਰ ਦੇ ਵਿੱਚ ਨਵਾਂਡ ਕੀਤਾ ਅਸੀਂ ਪ੍ਰਾਈਜ਼ ਲੈਣ ਵਾਸਤੇ ਗਏ ਜਦ ਮੈਂ ਪਹੁੰਚ ਕੇ ਬਾਸ ਆਇਆ ਮੈਨੂੰ ਕਹਿੰਦੇ ਵਧਾਈ ਹੋਵੇ ਵਧਾਈ ਹੋਵੇ ਕਹਿੰਦੇ ਕੁੜੀ ਆ ਗਈ ਬਹੁਤ ਵਧੀਆ ਮੈਂ ਕਿਹਾ ਵਧਾਈਆਂ ਤੁਸੀਂ ਤੁਸੀਂ ਪਾਚਾ ਕਿ ਕੋ ਅਸੀਂ ਉਸ ਵੇਲੇ ਜਦ ਕੁੜੀ ਹੋਈ ਜਾਂ ਬੱਚੀ ਹੋਈ ਸਾਡੇ ਉੱਥੇ ਬਧਾਈਆਂ ਸ਼ੁਰੂ ਹੋ ਗਈਆਂ ਉਹ ਕਿਤੇ ਮੇਰੇ ਐਸਐਮ ਨੂੰ ਪਤਾ ਲੱਗਿਆ ਜੱਸ਼ਪਾਲ ਮਿੱਤਰਾ ਰਿਟਾਇਰਡ ਸਿਵਲ ਸਰਵਨਮੰਤ ਸਾਹਿਬ ਤੋਂ ਹੋਈ ਉਹ ਕਹਿੰਦੇ ਲਿਆਓ ਜੀ ਪਾਰਟੀ ਵੱਡੀ ਕਰੋ ਇਹ ਤਨਖਾਹ ਹੀ ਰੱਖ ਲਓ ਉਹਨਾਂ ਨੇ ਮਾਰਾ ਜੀ ਪਤਾ ਨਹੀਂ ਕੀ ਕੁਝ ਲਿਆ ਕੇ ਕਰ ਦਿੱਤਾ ਮੈਂ ਕਹਿੰਦਾ ਵਿਆਹ ਜਿੰਨਾ ਉਹਨਾਂ ਨੇ ਅਰੇਂਜਮੈਂਟ ਕਰ ਦਿੱਤਾ ਉਹ ਆਸਪਾਸ ਸਮਾਜਿਕ ਢਾਂਡੇ ਵਿੱਚ ਤਨਖਾਹ 20 113 14 ਸੀਗੀ ਤੇ ਘਟਾ ਪੈਸੇ ਵੀ ਬਣ ਜਾਂਦੇ ਸੀ ਸਮਾਨ ਨੂੰ ਬੜਾ ਪ੍ਰਾਕਾ ਆ ਜਾਂਦਾ ਸੀ ਉੱਥੇ ਦੀ ਮਾਰਕ ਚੱਪਈ ਹੁਣ ਮੇਰੀ ਕੁੜੀ ਇਸ ਵੇਲੇ ਸ਼ੀ ਇਜ਼ ਮੈਨੇਜਰ ਆਪਾਂ ਪਹੁੰਚੀ ਚੱਡਾ ਦੇ ਵੇਵ ਦੇ ਵਿੱਚ ਫਲੋਇਪੁਰ ਰੋਡ ਦੇ ਉੱਤੇ ਸ਼ੀ ਇਜ਼ ਮੈਨੇਜਰ ਤੇ ਮੈਨੂੰ ਰੋਜ਼ ਹੁਣ ਆ ਹੁਣ ਮੈਂ ਆਈਏ ਜੇ ਘਰੋਂ ਚੱਲਣ ਲੱਗਾ ਤੇ ਕੁੜੀ ਦਾ ਫੋਨ ਆ ਗਿਆ ਡੈਡੀ ਰੋਟੀ ਕਰਨੇ ਖਾਦੀ ਹੈ ਯਾਨੀ ਬੱਚੀਆਂ ਕੁੜੀਆਂ ਜਿਹੜੀਆਂ ਹਨ ਨਾ ਇਹ ਮੁੰਡਿਆਂ ਨਾਲੋਂ ਜ਼ਿਆਦਾ ਕਰਦੀਆਂ ਮੈਨੂੰ ਭਿੰਦਰ ਸਾਹਿਬ ਦੀ ਕੁੜੀ ਦਾ ਹੁੰਦਾ ਮੈਨੂੰ ਉਹ ਵੀ ਬਹੁਤ ਪਿਆਰੀ ਲੱਗਦੀ ਹੈ ਤਾਂ ਕਹਿੰਦੇ ਪਾਵਾ ਕੁੜੀਆਂ ਜਿਹੜੀਆਂ ਟੂ ਹੂਨ ਟੂ ਵਰਡਸ ਫੀਮੇਲ ਚਾਈਲਡ ਐਸ ਵਿਲ ਐ ਡੋਗ ਚਾਹਦੇ ਆ ਟੂ ਵਰਡਸ ਫੀਮੇਲ ਚਾਈਲਡ ਕੁੜੀਆਂ ਨਾਲ ਮੁੰਡਿਆਂ ਨਾਲੋਂ ਜ਼ਿਆਦਾ ਕਦਰ ਕਰਦੀਆਂ ਜਾਂ ਦਾ ਰਿਸਪੈਕਟ ਕਰਦੀਆਂ ਜਾਂ ਦਾ ਮਾਂ ਪੇ ਦਾ ਖਿਆਲ ਰੱਖਦੀਆਂ ਮਸ਼ੀਨਾਂ ਇਹ ਕਰਨ ਕੋਈ ਟਾਈਮ ਬਹੁਤ ਥੋੜਾ ਹੈ ਮੈਨਾਂ ਨੂੰ ਵਧਾਈਆਂ ਦੇ ਬਲ ਮੈਂ ਤਾਂ ਸਰਪ੍ਰਸਤਾਂ ਨੂੰ ਪਹਿਲਾਂ ਹੀ ਵਧਾਈਆਂ ਦੇ ਦਿੱਤੀਆਂ ਮੈਂ ਹੁਣ ਠੀਕ ਹਾਂ ਸਾਡੇ 100% ਕਾਲ ਮੇਰੀ ਮਰਜ਼ਾ ਦਾ ਚੋਰ ਸਾਹਿਬ ਤੋਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਇਹ ਚੰਡੀਗੜ੍ਹ ਤੋਂ ਆ ਰਹੇ ਹਾਂ ਮੈਂ ਥੋੜੀ ਜਿਹੀ ਕਾ ਤੇਜ਼ ਭੁਜਾ ਲੋ ਬਿਆਪਰਾਨਾ ਜੀ ਦੇ ਕੋਈ ਨਾ ਸੰਭਲ ਹੋਣਾ ਇਹਦਾ ਗੱਲ ਬਾਤ ਆ ਕਹਿੰਦੇ ਠੀਕ ਹੈ ਜੀ ਮੈਂ ਉਹਨਾਂ ਲੜਕੀ ਦੀ ਜਿੱਦਾਂ ਸਰਪੰਚ ਸਾਹਿਬ ਦਾ ਸੁਪਨਾ ਵੀ ਮੈਂ ਆਪਣੀ ਪੋਤੀ ਨੂੰ ਐਸਪੀ ਬਣਾ ਕੇ ਵੇਖਣਾ ਚਾਹੁੰਦਾ ਔਰ ਬਣਾਵਾਂਗਾ ਕਿਾਦਾ ਕਰਾਂਗਾ ਇਸ ਇਸ ਤਰ੍ਹਾਂ ਆਪਾਂ ਸਾਰੇ ਸਰਪੰਚ ਸਾਹਿਬ ਨੂੰ ਮੁਬਾਰਕਾਂ ਦੇਣ ਲਈ ਇਕੱਠੇ ਹੋਏ ਆ। ਇਹ ਬਹੁਤ ਅੱਛੀ ਗੱਲ ਹੈ ਚਲੋ ਇਹ ਸਾਡੇ ਸਮਾਜ ਦਾ ਵਰਤਾਰਾ ਕੁਝ ਇਹੋ ਜਿਹਾ ਚੱਲਿਆ ਆ ਰਿਹਾ। ਚਾਹੇ ਅਸੀਂ ਉੱਪਰੋਂ 100 ਵਾਰੀ ਕਹੀ ਜਾਈਏ ਵੀ ਲੜਕੀ ਵੀ ਉਨੀ ਇੰਪੋਰਟੈਂਸ ਹੈ ਹੈ ਉਨੀ ਹੈ ਪਰ ਜਿਹੜਾ ਸਾਡਾ ਆ ਦਿਮਾਗ ਉਹਦੇ ਵਿੱਚ ਪਿਆਰ ਨਹੀਂ ਕਰ ਅਜੇ ਵੀ ਅਸੀਂ ਘਰਾਂ 'ਚ ਦੇਖਦੇ ਆ ਲੜਕੀ ਤੇ ਲੜਕੇ ਨਾਲੋਂ ਫਰਕ ਕੀਤਾ ਜਾਂਦਾ ਪਾਵੇ ਜਿਹੜੇ ਬਹੁਤ ਆਪਣੇ ਵੱਲੇ ਪੜੇ ਕਿਥੇ ਲੋਕ ਆ ਉਹ ਪੱਟ ਕਰਦੇ ਆ ਜਿਹੜੇ ਆਮ ਲੋਕ ਆ ਉਹ ਹਜੇ ਵੀ ਲੜਕੀ ਨਾਲ ਬਹੁਤ ਫਰਕ ਕਰਦੇ ਆ ਉਹਨੂੰ ਐਜੂਕੇਸ਼ਨ ਦੇਣ ਵੇਲੇ ਵੀ ਸੋਚਣਗੇ ਵੀ ਨਹੀਂ ਇਹਨੂੰ ਉੱਥੇ ਨਹੀਂ ਭੇਜਣਾ ਇਹ ਨਾ ਹੋ ਜਾਏ ਹੋਰ ਨਾ ਹੋ ਜਾਏ। ਆਪਣੇ ਘਰ ਦੇ ਵਿੱਚ ਇਵਨ ਖਾਣ-ਪੀਣ ਤੱਕ ਉਹ ਵੀ ਪੂਰੀ ਖੁੱਲ੍ਹ ਨਹੀਂ ਦਿੱਤੀ ਜਾਂਦੀ। ਆਮ ਕਰਕੇ ਜਿਹੜੇ ਸਾਡੀਆਂ ਲੜਕੀਆਂ ਆ ਉਹ ਜਿਆਦਾ ਵੱਡੀਆਂ ਪੋਸਟਾਂ ਤੇ ਜਾਂ ਵੱਡੀ ਤਰੱਕੀ ਉਹ ਇਸੇ ਕਰਕੇ ਨਹੀਂ ਕਰ ਸਕਦੀਆਂ ਅਸੀਂ ਬਚਪਨ ਦੇ ਵਿੱਚ ਉਹਨਾਂ ਦਾ ਸੈਟਅਪ ਲਾਈਫ ਦਾ ਇੰਨਾ ਦਾ ਤਾਂ ਕਿੰਨੇ ਆ। ਉਹ ਪੂਰੀ ੜਾਰੀ ਭਰਨ ਲਈ ਆਪਣੇ ਪਰ ਕੋਈ ਨਹੀਂ ਸਕਦੀ ਅਖਿ ਉਹਨਾਂ ਦਾ ਮਾਈਂਡ ਦਾ ਸੈਟਾ ਪਿੰਦ ਦਾ ਮਾਪਦਾ ਮੈਂ ਸਾਰਿਆਂ ਦਾ ਨਹੀਂ ਕਹਿੰਦਾ ਬਸ ਬਹੁਤੇ ਪਰਿਵਾਰਾਂ ਦਾ ਇਹ ਹਾਲ ਹੈ ਅਜੇ ਵੀ ਅਜੇ ਵੀ ਅਜੇ ਆਪਾਂ ਲੜਕੀ ਨੂੰ ਜੇ ਇੱਥੇ ਭੇਜਦੇ ਆ ਤਾਂ ਆਪਾਂ ਉਹ ਛੋਟੇ ਜਿਹੇ ਬੱਚੇ ਨੂੰ ਉਹਦੇ ਨਾਲ ਭੇਜ ਦਿੰਨੇ ਆ ਭਾਵੇਂ ਕਿ ਉਹ ਕੁਝ ਵੀ ਨਹੀਂ ਕਰਪਾ ਕਰਦਾ ਸਾਡੇ ਜਿਹੜੇ ਵਾਤਾਵਰਣ ਨੇ ਆ ਨਾ ਸਾਡਾ ਜਿਹੜਾ এনਵਾਇਰਨਮੈਂਟ ਆ ਉਹ ਸੁਧਾਰਨ ਦੀ ਲੋੜ ਆ ਅਦਰਵਾਈਜ਼ ਜਿਹੜੀਆਂ ਲੜਕੀਆਂ ਮੇਰੇ ਜਿੰਨੇ ਵੀ ਫਰੈਂਡਸ ਬਹੁਤ ਆਪ ਵੀ ਆਇਆ ਸੀ ਵੀ ਇਹ ਬਹੁਤ اچھی طرح ਸੈਟਲਡ ਆ ਮੈਨੂੰ ਉਹ ਪਤਾ ਵੀ ਉਹ ਲੜਕੀਆਂ ਦੇ ਕਰਕੇ ਸੈਟਲਡ ਉਹਨਾਂ ਨੇ ਉਹ ਲੜਕੀਆਂ ਨੇ ਉਹਨਾਂ ਨੂੰ ਬਹੁਤ ਹੀ ਪੂਛ ਦਿੱਤੀ ਆ ਜੇ ਹੁਣ ਇਹਦੇ ਲਾਲਾਂ ਦਾ ਇਹ ਵੀ ਕਹਿਣੇ ਚਾਹਣਾ ਮੈਂ 5-5 ਲੜਕਿਆਂ ਦੇ ਮਾਪੇ-ਬਾਪ ਰੁੱਲਦੇ ਦੇਖੋ ਇਹਨਾਂ ਨੂੰ ਲੜਕੀਆਂ ਥਾਮਤੀਆਂ ਦੇਖੀਆਂ ਇਹ ਇਹ ਆਮ ਪਰਿਵਾਰਾਂ ਚ ਹੋਇਆ ਜਿਨ੍ਹਾਂ ਦੇ ਲੜਕੇ ਬਹੁਤ ਸੀ ਲੜਕੀ ਇੱਕ ਵੀ ਸੀ ਉਹਨਾਂ ਨੇ ਵੀ ਉਹਨੂੰ ਉਹਨਾਂ ਨੂੰ ਮੈਨੂੰ ਸਪੋਰਟ ਕੀਤਾ ਇਹ ਸਾਨੂੰ ਦਮਾਉ ਤੋ ਹੌਲੀ ਹੌਲੀ ਕੱਢ ਦੇਣਾ ਚਾਹੀਦਾ ਵੀ ਲੜਕਾ ਤੇ ਲੜਕੀ ਕੋਈ ਫਰਕ ਹੈ ਤੇ ਵੈਸੇ ਸਰਪੰਚ ਸਾਹਿਬ ਤਾਂ ਬਹੁਤ ਸਾਡੇ ਵਰਤੇ ਔਰ ਇਹਨਾਂ ਨੇ ਸਰਪੰਚੀ ਕੀਤੀ ਆ ਪਿੰਡ ਨੂੰ ਗਾਈਡ ਕੀਤਾ ਤੇ ਇਹ ਤਾਂ ਉਹਨਾਂ ਇਹਨਾਂ ਗੱਲਾਂ ਤੋਂ ਕਾਫੀ ਉੱਪਰ ਆ ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਜਿੱਥੇ ਤੁਹਾਡੀ ਬੇਟੀ ਪੈਦਾ ਹੋਈ ਆ ਉੱਥੋਂ ਵਾਤਾਵਰਣ ਬਹੁਤ ਖੁੱਲਾ ਆ ਉੱਥੇ ਹਾਂ ਨਾ ਘਰ ਪੈ ਗਿਆ ਬਹੁਤ ਲੋਕਾਂ ਦਾ ਹਾਂਜੀ ਇੱਥੇ ਤਾਂ ਹੈ ਉੱਥੇ ਤਾਂ ਚਲੋ ਬਹੁਤਾ ਹੀ ਹੈ ਨਾ ਮੈਂ ਜਿਹਦੇ ਵੀ ਬਾ ਅੱਠ 10 ਕੰਟਰੀ ਚ ਮੈਂ ਗਿਆ ਮੈਂ ਲੜਕੀਆਂ ਆਧੀ ਅਧੀ ਰਾਤੋਂ ਇਕਲੀਆਂ ਇਕਲੀਆਂ ਤੁਰੀਆਂ ਫਿਰਦੀਆਂ ਦੇਖੀਆਂ ਆਪਣੇ ਇੱਥੇ ਇਹੋ ਜਿਹਾ ਹਲੇ ਵਾਤਾਵਰਨ ਨਹੀਂ ਬਣਿਆ ਹੋਇਆ ਪਾਧੀ ਰਾਤ ਰਾਤ ਤੱਕ ਜਿੱਦਾਂ ਇਹਨਾਂ ਨੇ ਵੀ ਇਸ਼ਾਰਾ ਕੀਤਾ ਲੜਕੀ ਨੂੰ ਕਿਥੇ ਭੇਜਦੇ ਆ ਤੇ ਸਾਡੀ ਸਿਰਫ ਮੈਂਟੈਲਿਟੀ ਦੀ ਗੱਲ ਹੈ ਇੱਥੇ ਵੀ ਉਹੋ ਜਿਹਾ ਹੀ ਮਤਲਬ ਮੈਂਟੈਲਿਟੀ ਸਾਡੀ ਬਣਨੀ ਚਾਹੀਦੀ ਆ ਵੀ ਲੜਕੀ ਨੂੰ ਜਰਾ ਡਰਨਾ ਲੱਗੇ ਬਾਹਰ ਜਾਣ ਨੂੰ ਔਰ ਉਹਨੂੰ ਇੰਨਾ ਬੋਲਡ ਬਣਾ ਦਿੱਤਾ ਜਾਵੇ ਦੇ ਉਹ ਕੋਈ ਗਲਤੀ ਉਹਦੇ ਨਾਲ ਕੋਈ ਕਰ ਹੀ ਨਾ ਸਕਦਾ ਇਹ ਬਣਾਉਣਾ ਮਾਪੇ ਨਹੀਂ ਹੁੰਦਾ ਥੈਂਕ ਯੂ ਜੀ ਉਹ ਲੜਕੀ ਬੱਚਾ ਤੁਹਾਡੇ ਬਰਾਬਰ ਖੜਾ ਹੋਵੇ ਤੇ ਆ ਬਹੁਤ ਹੀ ਅੰਦਰ ਹੈ ਬਹੁਤ ਦੇਖੀ ਕਾਰਨ ਇਸਦੀ ਨਹਾਤਾ ਦਾ ਕਾਰਨ ਇੱਕ ਲੜਕੀ ਇੱਕ ਪਰਿਵਾਰ ਦੇ ਵਿੱਚੋਂ ਬਾਹਰ ਵਿਆਹੀ ਗਈ ਤੇ ਮਗਰੋਂ ਸਾਰੇ ਪਰਿਵਾਰ ਨੇ ਵੈਚ ਕੇ ਦੈ ਤੇ ਨਵੰਬਰ ਦੀ ਜਰਨਲ ਮੈਂ ਕਹਾਂ ਕੀ ਕੋਈ ਗਲਤ ਨਹੀਂਗਾ ਵੀ ਲੜਕੀਆਂ ਦੇ ਸਿਰ ਦੇ ਉੱਤੇ ਇਹ ਇਸ਼ਾਰਾ ਮੈਂ ਕੀਤਾ ਮੇਰੇ ਬਿੱਤਰ 90% ਲੜਕੀਆਂ ਦੇ ਸਿਰ ਦੇ ਉੱਤੇ ਬਾਪੇ ਦੀ ਜਿਹੜੀ ਡਿਵੈਲਪਮੈਂਟ ਹੈ ਇਹ ਹੋਈ ਆ 인ਦਰਜੀਤ ਸਿੰਘ ਜੀ ਸਾਡੇ ਵਿੱਚ ਤੁਸੀਂ ਆਇਓ ਤੇ ਸਾਨੂੰ ਬਹੁਤ ਚੰਗਾ ਲੱਗਿਆ ਅਸੀਂ ਆਪਣੀ ਪਾਰਕ ਵੱਲੋਂ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ ਵਧਾਈਆਂ ਦੇਣ ਦੇ ਲਈ ਉਚੇਚੇ ਤੌਰ ਤੇ ਬਾਗਲਾ ਜੀ ਨਰੇਸ਼ 바ਵਾ ਕੋਲੀ ਸ਼ਰਮਾ ਜੀ ਅਮਰਤ ਬੱਗਾ ਕੇ ਕੇ ਕੰਡਾ ਪ੍ਰੇਮ ਸਿੰਘ ਸੋਹਣ ਸਿੰਘ ਭਿੰਡਰ ਰਣਜੀਤ ਸਿੰਘ ਬਲਕਾਰ ਕੁਮਾਰ ਕਟਾਰੀਆ ਡਾਕਟਰ ਤਰਲੋਕ ਸਿੰਘ ਦਵਿੰਦਰ ਸਿੰਘ ਇੰਦਰਜੀਤ ਸਿੰਘ ਪਨੇਸਰ ਚੌਸਰ ਅਤੇ ਕੁਲਵੰਤ ਸਿੰਘ ਪਿੰਡਰ ਡਾਇਰੈਕਟਰ ਮੰਗਲ ਸੈਵਨਸਨ YouTube ਚੈਨਲ ਅਚੇਚੇ ਤੌਰ ਤੇ ਇਸ ਪਾਰਕ ਦੇ ਵਿੱਚ ਹਾਜ਼ਰ ਹੋਏ ਅਤੇ ਰਣਜੀਤ ਸਿੰਘ ਰਾਣਾ ਸਰਪੰਚ ਜੀ ਨੂੰ ਇਸ ਖੁਸ਼ੀ ਦੇ ਮੌਕੇ ਤੇ ਬਹੁਤ ਬਹੁਤ ਵਧਾਈਆਂ ਦਿੱਤੀਆਂ ਮਾਸੂਦ ਕਰ ਬੂਸਾ ਸੰਗ ਜੀ ਮੈਂ ਆਪਣੇ ਆਪ ਨੂੰ ਬੜਾ ਮੜਪਾਗਾ ਸਮਝਦਾ ਹਾਂ ਕਿ ਮੇਰੇ ਪੁੱਤਰ ਦੇ ਘਰ ਲੜਕੀ ਨੇ ਜਨਮ ਲਿਆ ਮੇਰੇ ਪਰਿਵਾਰ 'ਚ ਵਾਧਾ ਹੋਇਆ ਬੜੀ ਅਰਸੋਂ ਤੋਂ ਜਨਮ ਤੋਂ ਬਾਅਦ ਪਰਿਵਾਰ 'ਚ ਇਦਾਂ ਲੱਗਦਾ ਵੀ ਸਾਡਾ ਪਰਿਵਾਰ ਬਹੁਤ ਜ਼ਿਆਦਾ ਵੱਧ ਫੁੱਲ ਗਿਆ ਤੁਹਾਡੇ ਅੱਗੇ ਨਾਲੋਂ ਸਾਡੇ ਮੰਨ ਦੇ ਵਿੱਚ ਚਾਹ ਜਾਂ ਮਸੂਸ ਸਾਨੂੰ ਇਦਾਂ ਹੁੰਦਾ ਵੀ ਅਸੀਂ ਅੱਗੇ ਨੂੰ ਕਾਫੀ ਜੀ ਵੱਧ ਗਏ। ਵੀ ਜਦ ਇੱਕ ਲੜਕੀ ਨੇ ਜਨਗੂ ਲਿਆ ਸਾਡੇ ਘਰ ਪਰ ਬੰਤ ਖੁਸ਼ੀ ਬਹੁਤ ਸੀ। ਨਮਾਤਮਾ ਕਰੇ ਉਹ ਲੰਬੀ ਉਮਰ ਵਾਲੀ ਹੋਵੇ। ਪੜ੍ਹ ਲੈ ਕੇ ਅਫਸਰ ਬਣੇ ਸਾਡੇ ਮੰਨ ਦੀਆਂ ਇਹ ਖਾਹਿਸ਼ਾਂ ਨੂੰ ਪੂਰੀਆਂ ਕਰੇ। ਵਾਹਿਗੁਰੂ ਜੀ ਕਾ। ਆਹ ਵਾਹਿਗੁਰੂ। ਵਾਹਿਗੁਰੂ ਜੀ।